ਦੋਸਤੋ, ਇਹ ਬੀਤੀ ਰਾਤ ਕਸਬਾ ਹਾਜੀਪੁਰ ਦੇ ਬਾਜ਼ਾਰ ਵਿੱਚ ਤਿੰਨ ਮੈਡੀਕਲ ਸਟੋਰਾਂ ਨੂੰ ਚੋਰਾਂ ਵੱਲੋਂ ਬੀਤੀ ਰਾਤ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ, ਇੱਕ ਨੰਗਲ ਬਿਹਾਲਾਂ ਦੇ ਵਿੱਚ ਮੈਡੀਕਲ ਸਟੋਰ ਨੂੰ ਵੀ ਇਹ ਚੋਰਾਂ ਵੱਲੋਂ ਇਹ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ, ਬਾਜ਼ਾਰ ਹਾਜੀਪੁਰ ਦੇ ਵਿੱਚ ਤਿੰਨ ਮੈਡੀਕਲ ਸਟੋਰਾਂ ਨੂੰ ਇਹ ਨਿਸ਼ਾਨਾ ਬਣਾਇਆ ਗਿਆ, ਜਿਸ ਦੇ ਦੱਸ ਦਈਏ ਨਜ਼ਦੀਕ ਹੀ ਇਹ ਪੁਲਿਸ ਸਟੇਸ਼ਨ ਦੇ ਕੋਲ ਇਹ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ ਇਹ ਕੀ ਕੀ ਨੁਕਸਾਨ ਹੋਇਆ ਹੈ, ਇਸ ਨੂੰ ਲੈ ਕੇ ਅਸੀਂ ਇਹ ਗੱਲਬਾਤ ਕੀਤੀ ਹੈ ਜੋ ਮੈਡੀਕਲ ਦੇ ਸਟੋਰ ਦੇ ਇਹ ਮਾਲਕ ਨੇ, ਇਹ ਤੁਸੀਂ ਵੀ ਜ਼ਰੂਰ ਸੁਣੋ।
ਬੋਲ ਰਹੇ ਜੀ।
ਹਾਂਜੀ, ਕੀ ਨਾਮ ਆਪਣਾ ਜੀ?
ਵਿਜੇ ਕੁਮਾਰ ਜੋਸ਼ੀ ਜੀ।
ਇਹ ਰਾਤ ਨੂੰ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ, ਕੀ ਮਾਮਲਾ ਕੀ ਹੈ?
ਇਹ ਮਾਮਲਾ ਅਸੀਂ ਜਿਹੜੇ ਸਵੇਰੇ ਆਉਣ ਦੀ ਕੋਸ਼ਿਸ਼ ਕੀਤੀ, ਸਾਡੇ ਸ਼ਟਰ ਦੀ ਇੱਕ ਜਿਹੜੀ ਖੱਬੇ ਪਾਸੇ ਦੀ ਸ਼ਟਰ ਉਹ ਖਿੱਚ ਹੋ ਗਿਆ ਸੀਗਾ ਬਹੁਤ ਜ਼ਿਆਦਾ। ਫਿਰ ਪਤਾ ਲੱਗਾ ਕਿ ਉਹ ਉਹਨਾਂ ਨੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਪਰ ਸਾਡਾ ਕਿਸੇ ਤਰ੍ਹਾਂ ਕੋਈ ਨੁਕਸਾਨ ਨਹੀਂ ਹੋਇਆ, ਨਾ ਉਹਨਾਂ ਕੋਲ ਸ਼ਟਰ ਟੁੱਟਿਆ।
ਸੀਸੀਟੀਵੀ ਕੈਮਰੇ ਵਿੱਚ ਕੋਈ ਬੰਦਾ ਦਿਖਾਈ ਦਿੱਤਾ?
ਸੀਸੀਟੀਵੀ ਕੈਮਰੇ ਬੰਦਾ ਕੋਈ ਦਿਖਾਈ ਦਿੱਤਾ।
ਦਿੱਤਾ ਦਿਖਾਈ?
ਹਾਂ, ਦਿਖਾਈ ਦਿੱਤਾ। ਉਸ ਤੋਂ ਬਾਅਦ ਕਿ ਉਹ ਬਾਕੀ ਸੱਤ ਤੋਂ ਬਗੈਰ ਅਗਲੇ ਦੋ ਮੈਡੀਕਲ ਸਟੋਰਾਂ ਦਾ ਸ਼ਟਰ ਤੋੜ ਕੇ ਅੰਦਰ ਗਏ ਆ, ਉਹਨਾਂ ਦਾ ਨੁਕਸਾਨ ਹੋਇਆ।
ਇਹ ਲੱਗਦਾ ਨਹੀਂ ਤਾਂ ਪੁਲਿਸ ਸਟੇਸ਼ਨ ਲੱਗ ਗਿਆ, ਚੋਰਾਂ ਨੂੰ ਕੋਈ ਕਿਤੇ ਡਰ ਹੀ ਹੈ ਨਹੀਂ ਹੈ?
ਹਾਂ, ਇੱਥੇ ਸਾਡੇ ਸਾਹਮਣੇ ਪੁਲਿਸ ਸਟੇਸ਼ਨ ਹੈ, 10 ਦੁਕਾਨਾਂ ਛੱਡ ਕੇ।
ਹੁਣ ਇਹ ਚੋਰਾਂ ਦੇ ਜਿਹੜੇ ਚੋਰ ਇਹਨਾਂ ਤੇ ਕਾਰਵਾਈ ਕੀ ਹੋਣੀ ਚਾਹੀਦੀ ਹੈ? ਕੀ ਪ੍ਰਸ਼ਾਸਨ ਨੂੰ ਕੀ ਤੁਸੀਂ ਮੰਗ ਕਰਦੇ ਹੋ?
ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹਾਂਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਗੁਰਮੀਤ ਸਿੰਘ।
ਜਿਹੜੀ ਰਾਤ ਚੋਰੀ ਹੋਈ ਹੈ ਮੈਡੀਕਲ ਸਟੋਰ ਤੇ ਤੁਹਾਡੇ ਤੇ, ਕੀ ਮਾਮਲਾ ਕੀ ਹੈ?
ਮਾਮਲਾ ਜੀ, ਰਾਤ ਮੈਨੂੰ ਚੌਕੀਦਾਰ ਦਾ ਫੋਨ ਆਇਆ 2 ਵਜੇ ਦੇ ਕਰੀਬ। ਉਹਨੇ ਦੱਸਿਆ ਵੀ ਤੁਹਾਡਾ ਸ਼ਟਰ ਟੁੱਟਿਆ ਸੀ। ਮੈਂ ਫਿਰ ਸਵੇਰੇ ਆਇਆ ਦੁਕਾਨ ਤੇ, ਆ ਕੇ ਮੌਕਾ ਦੇਖਿਆ। ਉਸ ਤੋਂ ਬਾਅਦ ਮੈਂ ਦੇਖਿਆ ਕਿ ਪੈਸੇ ਮੇਰੇ ਗੱਲੇ ਚੋਂ ਨਿਕਲੇ ਸੀਗੇ, 8 ਤੋਂ 10 ਹਜ਼ਾਰ ਦੇ ਨਿਕਲੇ ਸੀਗਾ। ਉਸ ਤੋਂ ਬਾਅਦ ਆਪਾਂ ਫਿਰ ਥਾਣੇ ਗਏ, ਥਾਣੇ ਵਾਲੇ ਇਤਲਾਹ ਦਿੱਤੀ ਹੈ। ਫਿਰ ਥਾਣੇ ਵਾਲੇ ਨਾਲ ਆਏ, ਉਹਨਾਂ ਨੇ ਆ ਕੇ ਫੋਟੋ ਫੋਟੋ ਖਿੱਚੀਆਂ ਇੱਥੇ ਆ ਕੇ ਔਰ ਦੇਖਿਆ ਮੌਕਾ। ਤੇ ਉਸ ਤੋਂ ਬਾਅਦ ਮੈਨੂੰ ਕਿਹਾ ਗਿਆ ਵੀ ਸਵੇਰੇ ਆਓ ਤੇ ਤੁਹਾਨੂੰ ਲਿਖ ਕੇ ਇਤਲਾਹ ਦਿੱਤੀ ਜਾਵੇ, ਜੋ ਕਿ ਮੈਂ FIR ਅੱਜ ਦਰਜ ਕਰਾ ਦਿੱਤੀ ਗਈ ਹੈ। ਤਾਂ ਮੈਂ ਇਨਸਾਫ ਦੀ ਮੰਗ ਕਰਦਾ ਹਾਂ ਪ੍ਰਸ਼ਾਸਨ ਤੇ ਪੁਲਿਸ ਕੋਲੋਂ। ਬਿਲਕੁਲ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੋਕ ਬੜੇ ਪਰੇਸ਼ਾਨ ਨੇ ਇਹਨਾਂ ਚੀਜ਼ਾਂ ਤੋਂ। ਇਹਨਾਂ ਵਿੱਚ ਖਾਸ ਤਾਕੀਦ ਹੈ ਸਾਡੀ ਪੰਜਾਬ ਪੁਲਿਸ ਨੂੰ, ਇਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ ਤਾਂ ਜੋ ਲੋਕਾਂ ਦਾ ਬਚਾਅ ਹੋਵੇ।
ਇਹ ਵੀ
ਲੋਕੀ ਬੜੀ ਮੁਸ਼ਕਲ ਨਾਲ, ਬੜੀ ਮੁਸ਼ਕਲ ਗੁਜ਼ਾਰਾ ਕਰ ਰਹੇ ਹੈ, ਦੁਕਾਨਦਾਰ, ਛੋਟੇ ਦੁਕਾਨਦਾਰ। ਤੇ ਮੈਂ ਇਹੀ ਬੇਨਤੀ ਕਰਦਾ ਹਾਂ ਪ੍ਰਸ਼ਾਸਨ ਪੁਲਿਸ ਨੂੰ, ਇਹਨਾਂ ਦਾ ਧਿਆਨ ਰੱਖਿਆ ਜਾਵੇ।
ਹਾਂਜੀ ਭਾਈ ਜੀ, ਕੀ ਨਾਮ ਆਪਣਾ ਜੀ?
ਮੇਰਾ ਜੀ ਅਰਪਿੰਦਰ ਸਿੰਘ ਨਾਮ।
ਇਹ ਰਾਤ ਚੋਰੀ ਹੋਈ ਹੈ, ਕੀ ਇਹ ਮਾਮਲਾ ਕੀ ਹੈ?
ਇਹ ਸਰ, ਮੈਂ ਸਵੇਰੇ ਮੈਨੂੰ 5:45 ਵਜੇ ਫੋਨ ਮੇਰੇ ਗੁਆਂਢੀਆਂ ਵੱਲੋਂ, ਸਾਹਮਣੇ ਦੁਕਾਨ ਵਾਲੇ ਆਉਂਦਾ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ, ਅਤੇ ਮੈਂ ਉਸੇ ਟਾਈਮ ਜਲਦੀ 5 ਮਿੰਟਾਂ ਵਿੱਚ ਇੱਥੇ ਆ ਗਿਆ। ਮੈਂ ਆ ਕੇ ਦੇਖਿਆ ਵੀ ਸ਼ਟਰ ਟੁੱਟਿਆ ਹੋਇਆ ਅਤੇ ਮੇਰਾ ਅਲਮੀਨੀਅਮ ਦਾ ਸ਼ੀਸ਼ਾ ਸੀਗਾ, ਇਹ ਵੀ ਟੁੱਟਿਆ ਹੋਇਆ। ਅਤੇ ਫਿਰ ਨਾਲ ਦੇ ਵੀ ਬਾਕੀ ਸਾਰੇ ਮੇਰੇ ਆਂਢੀ ਗੁਆਂਢੀ ਇਕੱਠੇ ਹੋ ਗਏ ਇੱਥੇ, ਉਹਨਾਂ ਨੇ ਦੇਖਿਆ ਆ ਕੇ, ਆਪਾਂ ਦੇਖਿਆ ਦੁਕਾਨ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ। ਫਿਰ ਮੈਂ ਗੱਲਾ ਚੈੱਕ ਕੀਤਾ ਆ ਕੇ, ਗੱਲੇ ਵਿੱਚ ਕਰੀਬ 5000 ਰੁਪਈਆ ਸੀਗਾ, ਜਿਹੜਾ ਕਿ ਉਹ ਗੱਲੇ ਵਿੱਚ ਨਹੀਂ ਹੈਗਾ।
ਸੋ ਇਹੀ ਜ਼ਿਆਦਾ ਨੁਕਸਾਨ ਹੋਇਆ ਜੀ ਮੇਰਾ। ਮੰਗ ਜੀ ਮੈਂ ਇਹੀ ਕਰਨਾ ਚਾਹੁੰਦਾ ਵੀ ਜਿਹੜੇ ਚੋਰ ਅਵਾਰਾ ਘੁੰਮ ਰਹੇ ਆ ਰਾਤ ਨੂੰ, ਇਹਨਾਂ 'ਤੇ ਕਾਬੂ ਪਾਇਆ ਜਾਵੇ ਤਾਂ ਕਿ ਜਿਹੜੇ ਅੱਗੇ ਤੋਂ ਇੱਦਾਂ ਦੀ ਵਾਰਦਾਤ ਨਾ ਹੋਵੇ। ਕਹਿ ਵੀ ਸਕਦੇ ਹਾਂ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਇੱਦਾਂ ਦੀ ਕਾਰਵਾਈ ਨਹੀਂ ਪ੍ਰੋਪਰ ਹੋ ਰਹੀ, ਤਾਂ ਕਿ ਜੋ ਚੋਰਾਂ ਦੇ ਇਹਨਾਂ ਹੱਥ ਖੁੱਲ੍ਹੇ ਆ ਕਿ ਜੋ ਹਰ ਇੱਕ ਟਾਈਮ ਟੂ ਟਾਈਮ ਬਾਅਦ ਇਹ ਚੋਰੀ ਨੂੰ ਅੰਜਾਮ ਦੇ ਰਹੇ ਆ।
ਇਹ ਕਿੱਥੇ ਤੁਹਾਡਾ ਪੈਂਦਾ ਮੈਡੀਕਲ ਸਟੋਰ ਇਹ?
ਤੇ ਸਰ, ਮੇਰਾ ਨੰਗਲ ਬਿਹਾਲਾ ਪਿੰਡ ਪੈਂਦਾ।